ਸਿਮਰਨਜੀਤ ਸਿੰਘ ਮਾਨ ਦੀ ਸਟੇਟਮੈਂਟ ਆਈ ਹੈ ਇੱਕ, ਕਹਿੰਦੇ ਮੈਨੂੰ ਬਹੁਤ ਤਕਲੀਫ ਹੈ ਕਿ ਬਲਕੌਰ ਸਿੰਘ ਸੁਖਪਾਲ ਖਹਿਰਾ ਦੇ ਪ੍ਰੋਗਰਾਮਾਂ 'ਚ ਆਉਂਦੇ ਨੇ।
ਬਲਕੌਰ ਸਿੰਘ ਦੀ ਮਰਜ਼ੀ ਹੋਣੀ ਚਾਹੀਦੀ ਉਹ ਕਿੱਥੇ ਜਾਣਾ ਚਾਹੁੰਦੇ ਆ। ਅਗਰ ਆਪਣੇ ਪੁੱਤ ਦੇ ਇਨਸਾਫ ਵਾਸਤੇ ਆਪਣਾ ਪ੍ਰਾਈਮ ਮਿਨਿਸਟਰ ਕੋਲ ਜਾਣਗੇ, ਸਾਨੂੰ ਉਹਦਾ ਇਤਰਾਜ਼ ਨਹੀਂ ਹੋਣਾ ਚਾਹੀਦਾ। ਉਹਨਾਂ ਦਾ ਮਕਸਦ ਇਨਸਾਫ ਦਾ। ਉਹਨਾਂ ਦਾ ਪੁੱਤ ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜਿਆ, ਉਹਨਾਂ ਦੇ ਜਿਹੜੇ ਪਿਓ ਤੋਂ ਇਹ ਹੱਕ ਲੈਣਾ ਵੀ ਉਹ ਕਿੱਥੇ ਜਾਣ, ਕਿੱਥੇ ਨਾ ਜਾਣ, ਉਹਨਾਂ ਦੇ ਤਾਂ ਕਰੋੜਾਂ ਲੋਕਾਂ ਨੇ ਆਵਾਜ਼ ਬੁਲੰਦ ਕੀਤੀ, ਉਹਨਾਂ ਦੀ ਬੀਜੇਪੀ ਵਾਲਿਆਂ ਨੇ ਵੀ ਕਿਤੇ ਨਾ ਕਿਤੇ ਕੀਤੀ ਹੋਊਗੀ। ਹਰ ਪਾਰਟੀ ਨੇ ਉਹਨਾਂ ਦੇ ਪੁੱਤ ਦੇ ਇਨਸਾਫ ਦੀ ਗੱਲ ਕੀਤੀ ਔਰ ਬੁਲੰਦ ਆਵਾਜ਼ ਕੀਤੀ। ਇਹਦਾ ਇਹ ਮਤਲਬ ਥੋੜ੍ਹਾ ਵੀ ਸਾਡਾ ਉਹਨਾਂ ਦੇ ਉੱਤੇ ਹੱਕ ਬਣ ਗਿਆ।
ਤੁਸੀਂ ਸਿੱਧੂ ਮੂਸੇਵਾਲਾ ਨੂੰ ਟਿਕਟ ਮਿਲਣ ਦਾ ਵਿਰੋਧ ਕੀਤਾ, ਤੁਸੀਂ ਜਸਵਿੰਦਰ ਵੀਰ ਚਹਿਲ ਦੇ ਲਈ ਜ਼ਬਰਦਸਤ ਆਵਾਜ਼ ਬੁਲੰਦ ਕੀਤੀ, ਪਾਰਟੀ ਦੇ ਅੰਦਰ ਵੀ, ਪਾਰਟੀ ਦੇ ਬਾਹਰ ਵੀ, ਪਰ ਜਿਸ ਜਸਪਿੰਦਰ ਲਈ ਇੰਨਾ ਕੁਝ ਕੀਤਾ ਉਹ ਐਂਡ ਟਾਈਮ ਤੇ ਪਾਰਟੀ ਛੱਡ। ਅੱਛਾ, ਸਿਮਰਨਜੀਤ ਸਿੰਘ ਮਾਨ ਦੀ ਸਟੇਟਮੈਂਟ ਆਈ ਹੈ ਇੱਕ, ਕਹਿੰਦੇ ਮੈਨੂੰ ਬਹੁਤ ਤਕਲੀਫ ਹੈ ਕਿ ਬਲਕੌਰ ਸਿੰਘ ਸੁਖਪਾਲ ਖਹਿਰਾ ਦੇ ਪ੍ਰੋਗਰਾਮਾਂ 'ਚ ਆਉਂਦੇ ਨੇ, ਸੁਖਪਾਲ ਖਹਿਰਾ ਨਾਲ ਮੀਟਿੰਗਾਂ ਸਾਂਝੀਆਂ ਕਰਦੇ ਨੇ, ਕਿ ਜਦੋਂ ਸਿੱਧੂ ਮੂਸੇਵਾਲਾ ਦੀ ਮੌਤ ਹੋਈ ਤਾਂ ਕਹਿੰਦੇ ਸਭ ਤੋਂ ਵੱਧ ਆਵਾਜ਼ ਮੈਂ ਬੁਲੰਦ ਕੀਤੀ ਸੀ।
ਚਲੋ, ਉਹਨਾਂ ਦੀ ਸਟੇਟਮੈਂਟ ਹੋਊਗੀ, ਉਹਨਾਂ ਦੀ ਸੋਚ ਆ, ਉਹ ਕਹਿ ਸਕਦੇ ਆ। ਮੈਂ ਉਹਦੇ ਅੰਦਰ ਇਹ ਤਾਂ ਬਲਕੌਰ ਸਿੰਘ ਦੀ ਮਰਜ਼ੀ ਹੋਣੀ ਚਾਹੀਦੀ ਉਹ ਕਿੱਥੇ ਜਾਣਾ ਚਾਹੁੰਦੇ ਆ, ਕਿੱਥੇ ਉਹ ਕੰਪੇਨ ਕਰਨਾ ਚਾਹੁੰਦੇ ਆ। ਬਲਕੌਰ ਸਿੰਘ ਨੂੰ ਥੋੜ੍ਹਾ ਅਸੀਂ ਰੋਕ ਸਕਦੇ ਹਾਂ। ਕੱਲ੍ਹ ਨੂੰ ਬਲਕੌਰ ਸਿੰਘ ਜੀ ਅਗਰ ਆਪਣੇ ਪੁੱਤ ਦੇ ਇਨਸਾਫ ਵਾਸਤੇ ਅਗਰ ਉਹ ਬੀਜੇਪੀ ਦੇ ਆਪਣਾ ਪ੍ਰਾਈਮ ਮਿਨਿਸਟਰ ਕੋਲ ਜਾਣਗੇ, ਸਾਨੂੰ ਉਹਦਾ ਇਤਰਾਜ਼ ਨਹੀਂ ਹੋਣਾ ਚਾਹੀਦਾ। ਉਹਨਾਂ ਦਾ ਮਕਸਦ ਇਨਸਾਫ ਦਾ, ਉਹਨਾਂ ਦੀ ਮਰਜ਼ੀ ਆ। ਉਹਨਾਂ ਦਾ ਪੁੱਤ ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜਿਆ, ਉਹਨਾਂ ਦੀ ਜਦੋਂ ਉਹਨਾਂ ਦੀ ਡੈਥ ਹੋਈ ਆ, ਕਾਂਗਰਸ ਪਾਰਟੀ ਨੇ ਸਾਡੀ ਸਾਰੀ ਲੀਡਰਸ਼ਿਪ ਉੱਥੇ ਪਹੁੰਚੀ। ਉਹਨਾਂ ਦਾ ਕਾਂਗਰਸ ਪਾਰਟੀ ਪ੍ਰਤੀ ਉਹ ਰਾਜਨੀਤੀ ਕਰਨਾ ਚਾਹੁੰਦੇ ਸੀਗੇ। ਸੋ ਉਹਨਾਂ ਦੇ ਜਿਹੜੇ ਪਿਓ ਤੋਂ ਇਹ ਹੱਕ ਲੈਣਾ ਵੀ ਉਹ ਕਿੱਥੇ ਜਾਣ, ਕਿੱਥੇ ਨਾ ਜਾਣ, ਉਹਨਾਂ ਦੇ ਤਾਂ ਕਰੋੜਾਂ ਲੋਕਾਂ ਨੇ ਆਵਾਜ਼ ਬੁਲੰਦ ਕੀਤੀ, ਉਹਨਾਂ ਦੀ ਬੀਜੇਪੀ ਵਾਲਿਆਂ ਨੇ ਵੀ ਕਿਤੇ ਨਾ ਕਿਤੇ ਕੀਤੀ ਹੋਊਗੀ। ਹਰ ਪਾਰਟੀ ਨੇ ਉਹਨਾਂ ਦੇ ਪੁੱਤ ਦੇ ਇਨਸਾਫ ਦੀ ਗੱਲ ਕੀਤੀ ਔਰ ਬੁਲੰਦ ਆਵਾਜ਼ ਕੀਤੀ। ਇਹਦਾ ਇਹ ਮਤਲਬ ਥੋੜ੍ਹਾ ਵੀ ਸਾਡਾ ਉਹਨਾਂ ਦੇ ਉੱਤੇ ਹੱਕ ਬਣ ਗਿਆ ਵਾ। ਸੋ ਇਹ ਤਾਂ ਬੇਤੁਕੀ ਗੱਲ ਹੈਗੀ ਆ ਵੀ ਜਿਹਦਾ ਮਤਲਬ ਮੇਰੇ ਹਿਸਾਬ ਨਾਲ ਕੋਈ ਮਤਲਬ ਬਣਦਾ ਨਹੀਂ।
ਸਿਮਰਨਜੀਤ ਸਿੰਘ ਮਾਨ ਦੀ ਸਟੇਟਮੈਂਟ ਆਈ ਹੈ ਇੱਕ, ਕਹਿੰਦੇ ਮੈਨੂੰ ਬਹੁਤ ਤਕਲੀਫ ਹੈ ਕਿ ਬਲਕੌਰ ਸਿੰਘ ਸੁਖਪਾਲ ਖਹਿਰਾ ਦੇ ਪ੍ਰੋਗਰਾਮਾਂ 'ਚ ਆਉਂਦੇ ਨੇ।
ਬਲਕੌਰ ਸਿੰਘ ਦੀ ਮਰਜ਼ੀ ਹੋਣੀ ਚਾਹੀਦੀ ਉਹ ਕਿੱਥੇ ਜਾਣਾ ਚਾਹੁੰਦੇ ਆ। ਅਗਰ ਆਪਣੇ ਪੁੱਤ ਦੇ ਇਨਸਾਫ ਵਾਸਤੇ ਆਪਣਾ ਪ੍ਰਾਈਮ ਮਿਨਿਸਟਰ ਕੋਲ ਜਾਣਗੇ, ਸਾਨੂੰ ਉਹਦਾ ਇਤਰਾਜ਼ ਨਹੀਂ ਹੋਣਾ ਚਾਹੀਦਾ। ਉਹਨਾਂ ਦਾ ਮਕਸਦ ਇਨਸਾਫ ਦਾ। ਉਹਨਾਂ ਦਾ ਪੁੱਤ ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜਿਆ, ਉਹਨਾਂ ਦੇ ਜਿਹੜੇ ਪਿਓ ਤੋਂ ਇਹ ਹੱਕ ਲੈਣਾ ਵੀ ਉਹ ਕਿੱਥੇ ਜਾਣ, ਕਿੱਥੇ ਨਾ ਜਾਣ, ਉਹਨਾਂ ਦੇ ਤਾਂ ਕਰੋੜਾਂ ਲੋਕਾਂ ਨੇ ਆਵਾਜ਼ ਬੁਲੰਦ ਕੀਤੀ, ਉਹਨਾਂ ਦੀ ਬੀਜੇਪੀ ਵਾਲਿਆਂ ਨੇ ਵੀ ਕਿਤੇ ਨਾ ਕਿਤੇ ਕੀਤੀ ਹੋਊਗੀ। ਹਰ ਪਾਰਟੀ ਨੇ ਉਹਨਾਂ ਦੇ ਪੁੱਤ ਦੇ ਇਨਸਾਫ ਦੀ ਗੱਲ ਕੀਤੀ ਔਰ ਬੁਲੰਦ ਆਵਾਜ਼ ਕੀਤੀ। ਇਹਦਾ ਇਹ ਮਤਲਬ ਥੋੜ੍ਹਾ ਵੀ ਸਾਡਾ ਉਹਨਾਂ ਦੇ ਉੱਤੇ ਹੱਕ ਬਣ ਗਿਆ।
ਤੁਸੀਂ ਸਿੱਧੂ ਮੂਸੇਵਾਲਾ ਨੂੰ ਟਿਕਟ ਮਿਲਣ ਦਾ ਵਿਰੋਧ ਕੀਤਾ, ਤੁਸੀਂ ਜਸਵਿੰਦਰ ਵੀਰ ਚਹਿਲ ਦੇ ਲਈ ਜ਼ਬਰਦਸਤ ਆਵਾਜ਼ ਬੁਲੰਦ ਕੀਤੀ, ਪਾਰਟੀ ਦੇ ਅੰਦਰ ਵੀ, ਪਾਰਟੀ ਦੇ ਬਾਹਰ ਵੀ, ਪਰ ਜਿਸ ਜਸਪਿੰਦਰ ਲਈ ਇੰਨਾ ਕੁਝ ਕੀਤਾ ਉਹ ਐਂਡ ਟਾਈਮ ਤੇ ਪਾਰਟੀ ਛੱਡ।
ਅੱਛਾ, ਸਿਮਰਨਜੀਤ ਸਿੰਘ ਮਾਨ ਦੀ ਸਟੇਟਮੈਂਟ ਆਈ ਹੈ ਇੱਕ, ਕਹਿੰਦੇ ਮੈਨੂੰ ਬਹੁਤ ਤਕਲੀਫ ਹੈ ਕਿ ਬਲਕੌਰ ਸਿੰਘ ਸੁਖਪਾਲ ਖਹਿਰਾ ਦੇ ਪ੍ਰੋਗਰਾਮਾਂ 'ਚ ਆਉਂਦੇ ਨੇ, ਸੁਖਪਾਲ ਖਹਿਰਾ ਨਾਲ ਮੀਟਿੰਗਾਂ ਸਾਂਝੀਆਂ ਕਰਦੇ ਨੇ, ਕਿ ਜਦੋਂ ਸਿੱਧੂ ਮੂਸੇਵਾਲਾ ਦੀ ਮੌਤ ਹੋਈ ਤਾਂ ਕਹਿੰਦੇ ਸਭ ਤੋਂ ਵੱਧ ਆਵਾਜ਼ ਮੈਂ ਬੁਲੰਦ ਕੀਤੀ ਸੀ।
ਚਲੋ, ਉਹਨਾਂ ਦੀ ਸਟੇਟਮੈਂਟ ਹੋਊਗੀ, ਉਹਨਾਂ ਦੀ ਸੋਚ ਆ, ਉਹ ਕਹਿ ਸਕਦੇ ਆ। ਮੈਂ ਉਹਦੇ ਅੰਦਰ ਇਹ ਤਾਂ ਬਲਕੌਰ ਸਿੰਘ ਦੀ ਮਰਜ਼ੀ ਹੋਣੀ ਚਾਹੀਦੀ ਉਹ ਕਿੱਥੇ ਜਾਣਾ ਚਾਹੁੰਦੇ ਆ, ਕਿੱਥੇ ਉਹ ਕੰਪੇਨ ਕਰਨਾ ਚਾਹੁੰਦੇ ਆ। ਬਲਕੌਰ ਸਿੰਘ ਨੂੰ ਥੋੜ੍ਹਾ ਅਸੀਂ ਰੋਕ ਸਕਦੇ ਹਾਂ। ਕੱਲ੍ਹ ਨੂੰ ਬਲਕੌਰ ਸਿੰਘ ਜੀ ਅਗਰ ਆਪਣੇ ਪੁੱਤ ਦੇ ਇਨਸਾਫ ਵਾਸਤੇ ਅਗਰ ਉਹ ਬੀਜੇਪੀ ਦੇ ਆਪਣਾ ਪ੍ਰਾਈਮ ਮਿਨਿਸਟਰ ਕੋਲ ਜਾਣਗੇ, ਸਾਨੂੰ ਉਹਦਾ ਇਤਰਾਜ਼ ਨਹੀਂ ਹੋਣਾ ਚਾਹੀਦਾ। ਉਹਨਾਂ ਦਾ ਮਕਸਦ ਇਨਸਾਫ ਦਾ ਵਾ। ਉਹਨਾਂ ਦੀ ਮਰਜ਼ੀ ਆ। ਉਹਨਾਂ ਦਾ ਪੁੱਤ ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜਿਆ। ਜਦੋਂ ਉਹਨਾਂ ਦੀ ਡੈਥ ਹੋਈ ਆ, ਕਾਂਗਰਸ ਪਾਰਟੀ ਨੇ ਸਾਡੀ ਸਾਰੀ ਲੀਡਰਸ਼ਿਪ ਉੱਥੇ ਪਹੁੰਚੀ। ਉਹਨਾਂ ਦਾ ਕਾਂਗਰਸ ਪਾਰਟੀ ਪ੍ਰਤੀ ਉਹ ਰਾਜਨੀਤੀ ਕਰਨਾ ਚਾਹੁੰਦੇ ਸੀਗੇ। ਸੋ ਉਹਨਾਂ ਦੇ ਜਿਹੜੇ ਪਿਓ ਤੋਂ ਇਹ ਹੱਕ ਲੈਣਾ ਵੀ ਉਹ ਕਿੱਥੇ ਜਾਣ, ਕਿੱਥੇ ਨਾ ਜਾਣ, ਉਹਨਾਂ ਦੇ ਤਾਂ ਕਰੋੜਾਂ ਲੋਕਾਂ ਨੇ ਆਵਾਜ਼ ਬੁਲੰਦ ਕੀਤੀ, ਉਹਨਾਂ ਦੀ ਬੀਜੇਪੀ ਵਾਲਿਆਂ ਨੇ ਵੀ ਕਿਤੇ ਨਾ ਕਿਤੇ ਕੀਤੀ ਹੋਊਗੀ। ਹਰ ਪਾਰਟੀ ਨੇ ਉਹਨਾਂ ਦੇ ਪੁੱਤ ਦੇ ਇਨਸਾਫ ਦੀ ਗੱਲ ਕੀਤੀ ਔਰ ਬੁਲੰਦ ਆਵਾਜ਼ ਕੀਤੀ। ਇਹਦਾ ਇਹ ਮਤਲਬ ਥੋੜ੍ਹਾ ਵੀ ਸਾਡਾ ਉਹਨਾਂ ਦੇ ਉੱਤੇ ਹੱਕ ਬਣ ਗਿਆ ਵਾ। ਸੋ ਇਹ ਤਾਂ ਬੇਤੁਕੀ ਗੱਲ ਹੈਗੀ ਆ ਵੀ ਜਿਹਦਾ ਮਤਲਬ ਮੇਰੇ ਹਿਸਾਬ ਨਾਲ ਕੋਈ ਮਤਲਬ ਬਣਦਾ ਨਹੀਂ।